ਸਕਦੇ ਹੋ ਕਿਵੇਂ ਚੰਡੋਲ ਦੇ ਝੂਟੇ ਲੈਣ ਲਈ ਲਾਈਨ ਲੱਗੀ ਪਈ ਆ, ਆਹ ਦੇਖ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦਾ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਅੱਜ ਤੁਹਾਨੂੰ ਦਿਖਾਉਂਦੇ ਹਾਂ ਰਾਣੀ ਧੀ ਦਾ ਮੇਲਾ ਤੇ ਇਸ ਵਲੌਗ ਨੂੰ ਜਰੂਰ ਸ਼ੇਅਰ ਕਰਿਓ। ਆਓ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਮੇਲਾ ਤੇ ਪੰਜਾਬ ਦੇ ਮੇਲੇ ਤੁਹਾਨੂੰ ਇਦਾਂ ਹੀ ਦਿਖਾਉਂਦੇ ਰਹਾਂਗੇ, ਹੋਰ ਮੇਲੇ ਆਏ ਉਹ ਵੀ ਦਿਖਾਇਆ ਕਰਾਂਗੇ, ਠੀਕ ਹੈ। ਤੇ ਬਸ ਸਪੋਰਟ ਕਰਿਓ, ਠੀਕ ਹੈ, ਖਿੱਚ ਕੇ ਰੱਖਿਓ ਕੰਮ। ਤੇ ਚਲੋ ਆਓ ਮਿਲਦੇ ਹਾਂ।
ਉਹ ਸਾਰੀ ਫੈਮਿਲੀ ਦੇਖਣ ਲੱਗੀ ਪਈ ਆ। ਇੱਧਰ ਵੀ ਸੰਗਤਾਂ ਮੱਥਾ ਟੇਕ, ਇੱਧਰ ਵੀ ਮੱਥਾ ਟੇਕਿਆ ਆਪਾਂ। ਇੱਧਰ ਲੰਗਰ ਪਾਣੀ ਬਣਦਾ ਜੀ ਇੱਧਰੋਂ। ਲਓ ਜੀ, ਇਸ ਤਰ੍ਹਾਂ ਮੱਥਾ ਟੇਕਦਾ ਜੀ ਇੱਧਰ। ਢੋਲ ਨਗਾੜੇ ਵੱਜ ਰਹੇ ਨੇ। ਇੱਧਰ ਲੰਗਰ ਚੱਲ ਰਿਹਾ ਹੈ, ਇੱਧਰ ਮਾਤਾ ਦਾ ਮੰਦਿਰ ਆ। ਤੇ ਇਸ ਪਾਸੇ ਮਿੱਟੀ ਕੱਢੀ ਜਾਂਦੀ ਹੈ, ਮੇਰੇ ਵੀਰ ਮਿੱਟੀ ਕੱਢ ਸਾਡਾ ਢੋਲ ਵਜਾ ਰਿਹਾ। ਥਾਣੇਦਾਰ ਸਾਹਿਬ ਆ ਗਏ। ਮਿੱਟੀ ਕੱਢਣੀ ਆ, ਮਿੱਟੀ ਕੱਢਦੇ ਆ।
ਦੇਖ ਸਕਦੇ ਹੋ ਇੱਥੇ ਮਿੱਟੀ ਕੱਢੀ ਜਾਂਦੀ ਹੈ ਜੀ। ਆਹ ਸ਼ਿਵਲਿੰਗ ਤੇ ਮੱਥਾ ਟੇਕਿਆ ਜਾਂਦਾ, ਜੈ ਸ਼ਿਵਜੀ ਮਹਾਰਾਜ। ਤੇ ਇੱਥੇ ਮਿੱਟੀ ਕੱਢੀ ਜਾਂਦੀ ਆ, ਉਹ ਦੇਖ ਸਕਦੇ ਹੋ ਤੁਸੀਂ, ਸੰਗਤਾਂ ਮਿੱਟੀ ਕੱਢ ਰਹੀਆਂ ਨੇ। ਇੱਧਰ ਨੂੰ ਮੇਲਾ ਲੱਗਿਆ ਪਿਆ ਤੇ ਲਾਣੇਦਾਰ ਸਾਹਿਬ ਮਿੱਟੀ ਕੱਢ ਰਹੇ ਨੇ। ਜੈ ਮਾਤਾ ਰਾਣੀ। ਢੋਲ ਨਗਾੜੇ ਵੱਜ ਰਹੇ ਨੇ, ਚੌਲ ਪਾ ਰਹੇ ਆ ਇਹਨਾਂ ਨੂੰ। ਇੱਧਰ ਲੰਗਰ ਤਿਆਰ ਕੀਤਾ ਜਾਂਦਾ ਜੀ। ਉਰੇ ਡੇਰਾ ਜੀ ਉਰੇ ਬਾਬਾ ਜੀ ਦਾ, ਤੇ ਅੰਦਰ ਮੱਥਾ ਟੇਕਦੇ। ਜੈ ਮਾਤਾ, ਜੈ ਮਾਤਾ ਰਾਣੀ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਇੱਥੇ ਵੀ ਮੱਥਾ ਟੇਕਦੇ। ਇੱਧਰ ਸੰਗਤਾਂ ਵਾਸਤੇ ਲੰਗਰ ਤਿਆਰ ਕੀਤਾ ਜਾਂਦਾ। ਇੱਧਰ ਡੰਗਰ ਵੀ ਰੱਖੇ ਹੋਏ ਨੇ ਬਾਬਾ ਜੀ ਦੇ, ਤੇ ਰੋਟੀਆਂ ਮਸ਼ੀਨ ਨਾਲ ਪੱਕ ਰਹੀਆਂ ਨੇ, ਦੇਖ ਸਕਦੇ ਹੋ ਪੱਕ ਰਹੇ ਨੇ। ਬਹੁਤ ਰਸ਼ ਹੈ, ਕਾਫੀ ਭਾਰੀ ਮਾਤਰਾ 'ਚ ਮੇਲੇ 'ਚ। ਪਹਿਲਾਂ ਦੋ ਮੇਲੇ ਲੱਗਦੇ ਨੇ, ਪਹਿਲਾ ਮੇਲਾ ਅੱਜ ਰਾਣੀ ਧੀ ਦਾ। ਇੱਧਰ ਪੱਤਰਕਾਰ ਸਾਹਿਬ ਵੀ ਪਹੁੰਚੇ ਹੋਏ ਨੇ, ਪੱਤਰਕਾਰ ਵੀ ਆਏ ਰਹੇ ਨੇ। ਤੇ ਇੱਧਰ ਦੇਖ ਸਕਦੇ ਹੋ ਇਹ ਲੰਗਰ ਵਾਲਾ ਜੀ, ਇੱਥੇ ਲੰਗਰ ਛਕਾਇਆ ਜਾਂਦਾ ਸੰਗਤਾਂ ਨੂੰ। ਤੇ ਇੱਧਰ ਲੰਗਰ ਦੀ ਸੇਵਾ ਚੱਲ ਰਹੀ ਹੈ, ਭਾਂਡੇ ਮਾਂਜੇ ਜਾ ਰਹੇ ਨੇ। ਛਕਣਾ ਲੰਗਰ ਤੂੰ? ਰਹਿਣ ਦੇ, ਆ ਜਾ, ਇਕੱਠ ਬਹੁਤ ਆ। ਤੇ ਹੁਣ ਆਪਾਂ ਮੇਲਾ ਦਿਖਾਉਂਦੇ ਆ ਤੁਹਾਨੂੰ ਘੁੰਮ ਫਿਰ ਕੇ।
ਤੇ ਕਾਫੀ ਵੀਰ ਇੱਥੇ ਲੰਗਰ ਦੀ ਸੇਵਾ ਵੀ ਕਰ ਰਹੇ ਨੇ। ਤੇ ਇੱਥੇ ਘੋਲਾਂ ਵੀ ਹੁੰਦੀਆਂ ਨੇ ਇੱਕ ਦਿਨ ਬਾਅਦ, ਅੱਜ ਤੋਂ ਅਗਲੇ ਦਿਨ ਘੋਲਾਂ ਹੋਣਗੀਆਂ ਉਰੇ। ਦੇਖ ਸਕਦੇ ਹੋ ਖਿਡੌਣੇ ਆਹ ਹੁੰਦੇ ਨੇ ਪੰਜਾਬ ਦੇ ਮੇਲੇ ਜਿਹੜੇ ਲੋਕ ਦੇਖਣ ਆਉਂਦੇ ਨੇ। ਫਿਰ ਖਿਡੌਣੇ ਫਿਰ ਜਵਾਕਾਂ ਨੂੰ ਲੈ ਕੇ ਜਾਇਆ ਕਰਾਂਗੇ ਜਦੋਂ ਵਿਆਹ ਵੀ ਹੋ ਗਿਆ, ਜਵਾਕ ਹੋ ਗਏ।
ਉਹ ਮੋਹਿਤ ਕੋਲ ਆ, ਮੈਂ ਕਿਹਾ ਮੋਹਿਤ ਲੈ ਗਿਆ।
ਇੱਧਰ ਲਾਣੇਦਾਰ ਸਾਹਿਬ ਪ੍ਰਸਾਦ ਖਾਂਦੇ ਹੁੰਦੇ ਨੇ। ਆ ਜਾਓ ਹੁਣ, ਮੇਰਾ ਗਲਾ ਜਿਹਾ ਬੈਠਿਆ ਹੋਇਆ ਥੋੜ੍ਹਾ ਜਿਹਾ। ਹੁਣ ਆਪਾਂ ਮੇਲੇ 'ਚ ਐਂਟਰੀ ਕਰਦੇ ਹਾਂ, ਮੇਲਾ ਦਿਖਾਉਂਦੇ ਹਾਂ ਤੁਹਾਨੂੰ ਸਾਰਾ ਘੁੰਮ ਫਿਰ ਕੇ। ਆਹ ਆ ਗਿਆ ਇੱਧਰ ਮਾਤਾ ਜੀ ਦਾ ਮੰਦਿਰ ਵੀ ਦੇਖਣ ਲੱਗ ਗਿਆ ਇੱਧਰ ਵੀ ਆ ਕੇ। ਤੇ ਇੱਧਰ ਜਲੇਬੀਆਂ ਦੀਆਂ ਦੁਕਾਨਾਂ,
ਉਰੇ ਤਾਂ ਦੁਕਾਨ ਆਉਣਾ।
ਬਹੁਤ ਭੀੜ ਹੈ ਤੇ ਕਾਫੀ ਪਿੰਡਾਂ ਦਾ ਮੇਲਾ ਲੱਗਦਾ ਹੈ, ਦਸ ਬਾਰਾਂ ਪਿੰਡਾਂ ਦਾ, ਹੋਰ ਬਾਰਾਂ ਪਿੰਡਾਂ ਦਾ ਮੇਲਾ, ਹੋਰ ਵੀ ਪਿੰਡਾਂ ਦੇ ਆ ਜਾਂਦੇ ਨੇ ਜਿਵੇਂ ਅਸੀਂ ਆਏ ਹੋਏ ਆ, ਜਿਹੜੇ ਮੰਨਦੇ ਨੇ ਮਾਤਾ ਰਾਣੀ ਨੂੰ। ਤੇ ਬਹੁਤ ਇਕੱਠ ਹੁੰਦਾ ਇੱਥੇ। ਤੇ ਮਠਿਆਈਆਂ ਦੀਆਂ ਦੁਕਾਨਾਂ ਦੇਖ ਸਕਦੇ ਹੋ ਤੁਸੀਂ।
ਚੱਪਲੀਆਂ ਕੋਲ ਨੂੰ ਚੱਲ।
ਹਾਂ, ਚੱਪਲੀਆਂ ਉੱਧਰ ਨੇ ਆਪਣੀਆਂ। ਹੁਣ ਆਪਾਂ ਚੱਪਲੀਆਂ ਚੱਕ ਕੇ ਲੈ ਕੇ ਆਉਣਾ।
ਆਹ ਕੀ ਜੁਗਾੜ ਬਣਾ ਰਹੇ ਨੇ ਬਈ?
ਇਹ ਨਿਸ਼ਾਨ ਸਾਹਿਬ ਆ, ਇਹ ਨਿਸ਼ਾਨ ਸਾਹਿਬ ਬਣਿਆ ਹੋਇਆ ਇੱਥੇ ਬਾਬੇ ਦਾ। ਆਇਓ ਆਇਓ, ਭੀੜ ਬਹੁਤ ਹੈ, ਬਹੁਤ ਇਕੱਠ ਹੁੰਦਾ। ਟੱਬਰਾਂ ਦੇ ਟੱਬਰ ਇਕੱਠੇ ਹੀ ਆਉਂਦੇ ਨੇ ਗੱਡੀਆਂ 'ਚ। ਫਿਰ ਪੱਖੇ ਲੱਗੇ ਹੋਏ ਨੇ, ਸੁਵਿਧਾ ਪੂਰੀ ਹੈ, ਐਂ ਦਾ ਪ੍ਰਬੰਧ ਵਧੀਆ ਕੀਤੇ ਹੋਏ ਨੇ। ਇੱਥੇ ਨੂਣ ਔਰ ਰੜਕਾ ਚੜ੍ਹਦਾ, ਤੁਸੀਂ ਦੇਖ ਸਕਦੇ ਹੋ ਨੂਣ ਔਰ ਰੜਕਾ। ਜੇ ਕਿਸੇ ਦੇ ਫਿਣਸੀਆਂ ਮੋਹਕੇ ਹੁੰਦੇ ਹੋਣ ਤਾਂ ਇੱਥੇ ਕੱਲਰਕੋਟ ਜ਼ਰੂਰ ਮੱਥਾ ਟੇਕ ਸਕਦਾ ਬੰਦਾ ਆ ਕੇ। ਤੇ ਭੀੜ ਕਾਫੀ ਹੈ।
ਦੋ ਥਾਵੇਂ ਲੈ ਲਾ।
ਇੱਥੇ ਟੈਟੂ ਵਾਲੇ ਵੀ ਬੈਠੇ ਨੇ ਜਿਹੜੇ ਵੀਰ।
ਬਾਹਰੋਂ ਬਣਵਾ ਲਾਂਗੇ।
ਛੱਡ ਦਿਓ ਮਾੜਾ ਚੱਪਲਾਂ ਚੱਕ। ਹੁਣ ਦੇਖ ਸਕਦੇ ਹੋ ਤੁਸੀਂ ਮੇਲਾ, ਅੱਗੇ ਦਿਖਾਉਂਦੇ ਤੁਹਾਨੂੰ ਜਾ ਕੇ। ਇੱਧਰ ਜਲੇਬੀਆਂ ਪੱਕ ਰਹੀਆਂ ਨੇ, ਦੁਕਾਨਾਂ ਬਹੁਤ ਹੁੰਦੀਆਂ ਨੇ ਇੱਥੇ, ਬਹੁਤ ਭਾਰੀ ਇਕੱਠ ਹੁੰਦਾ। ਤੇ ਹੁਣ ਤੁਹਾਨੂੰ ਖਿਡੌਣੇ ਵਗੈਰਾ ਦਿਖਾਉਣੇ ਆ ਜਵਾਕਾਂ ਵਾਲੇ ਜਿਹੜੇ ਜਵਾਕ ਪਸੰਦ ਕਰਦੇ ਨੇ। ਕੁਲਫੀਆਂ ਦੀਆਂ ਦੁਕਾਨਾਂ, ਕੋਈ ਭਾਂਡੇ ਵੇਚਦਾ ਤੇ ਕੋਈ ਖਿਡੌਣੇ ਵੇਚਦਾ ਬਾਈ, ਦੇਖ ਸਕਦੇ ਹੋ ਤੁਸੀਂ। ਆਹ ਮੈਂ ਚੰਡੋਲ ਦਿਖਾਉਣ ਖਾਤਰ ਲੈ ਕੇ ਆਇਆ ਇੱਧਰ ਤੁਹਾਨੂੰ। ਚੰਡੋਲ ਦੇਖ ਸਕਦੇ ਹੋ, ਕਿਸ਼ਤੀ ਵੀ ਲੱਗੀ ਹੋਈ ਹੈ ਝੂਟੇ ਲੈਣ ਖਾਤਰ, ਪਰ ਆਪਾਂ ਝੂਟੇ ਤੇ ਚੜ੍ਹਨਾ ਨਹੀਂ, ਥੋੜ੍ਹੀ ਸਿਹਤ ਨਹੀਂ ਠੀਕ ਹੈਗੀ ਆਪਣੀ। ਇਹ ਹੈ ਜੀ ਮੇਲਾ ਰਾਣੀ ਧੀ ਦਾ, ਬਹੁਤ ਭਾਰੀ ਇਕੱਠ ਹੁੰਦਾ। ਇੱਧਰ ਨੂੰ ਵੀ ਬਹੁਤ ਸਾਰੀਆਂ ਦੁਕਾਨਾਂ ਨੇ ਤੇ ਉਹ ਰੇਲ ਗੱਡੀ ਵੀ ਚੱਲਦੀ ਹੈ। ਆਉਣਾ ਆਉਣਾ ਉੱਧਰ ਨੂੰ, ਮੈਂ ਘੁੰਮ ਕੇ ਆਉਣਾ ਬਸ। ਤੇ ਲਣਦਾਰ ਸਾਹਿਬ ਕਹਿੰਦੇ ਉੱਧਰ ਨੂੰ ਆ ਜਾਓ ਜਿੱਧਰ ਨੂੰ ਪਾਣੀ ਚੱਲਦਾ। ਮੈਂ ਆਉਣਾ ਚੱਲ। ਹਾਂ, ਇੱਧਰ ਭਰਿਆ ਪਿਆ ਮੇਲਾ ਕਹਿੰਦੇ। ਤੇ ਇੱਧਰ ਖਾਣ ਫਾਸਟ ਫੂਡ ਆ, ਰੇਹੜੀ ਵੀ ਲੱਗੀਆਂ ਹੋਈਆਂ ਨੇ। ਆਹ ਲੱਗੇ ਪਏ ਨੇ ਝੂਲੇ। ਮੇਲਾ ਕਾਫੀ, ਮੈਂ ਵੀ ਗਰਮੀ ਗਰਮੀ ਹੋਇਆ ਪਿਆ। ਤੇ ਆ ਜਾਓ ਥੱਲੇ ਚਿੱਕੜ ਚਿੱਕੜੀ, ਇਕੱਠ ਬਹੁਤ ਹੈ ਮੇਲੇ ਦੇ ਵਿੱਚ। ਇੱਥੇ ਟਿਕਟਾਂ ਕੱਟੀਆਂ ਜਾਂਦੀਆਂ ਨੇ। ਆਹ ਦੀ ਝੂਲੇ ਜਵਾਕਾਂ ਵਾਲੇ, ਮੀਂਹ ਪਿਆ ਹੋਣ ਕਰਕੇ ਚਿੱਕੜ ਕੇ ਆਣ ਦੀ ਹੋਈ ਪਈ ਆ। ਉਹ ਉੱਧਰ ਵੀ ਬਹੁਤ ਦੂਰ ਤੱਕ ਦੁਕਾਨਾਂ ਲੱਗੀਆਂ ਪਈਆਂ ਨੇ। ਮੌਸਮ ਵੀ ਠੀਕ ਹੈ ਤੇ ਵੀਡੀਓ ਦੀ ਕੁਆਲਿਟੀ ਵੀ ਬਹੁਤ ਸੋਹਣੀ ਆ ਰਹੀ ਹੈ ਅੱਜ। ਤੇ ਚਾਰੇ ਪਾਸੇ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਮੇਲਾ ਭਰਿਆ ਹੋਇਆ। ਤੇ ਜੂਸ ਦੀਆਂ, ਠੰਡੇ ਦੀਆਂ ਤੇ ਦੁਕਾਨਾਂ ਲੱਗੀਆਂ ਹੋਈਆਂ ਨੇ। ਬਹੁਤ ਦੁਨੀਆ ਆਉਂਦੀ ਹੈ ਜੀ ਇੱਥੇ ਇਸ ਮੇਲੇ ਦੇ ਵਿੱਚ। ਆਹ ਦੇਖ ਸਕਦੇ ਹੋ ਚੰਡੋਲ ਚੱਲਦਾ, ਉਹ ਚੰਡੋਲ ਵਿਚਾਲੇ ਰੁਕ ਗਿਆ। ਦੇਖ ਸਕਦੇ ਹੋ ਕਿਵੇਂ ਚੰਡੋਲ ਦੇ ਝੂਟੇ ਲੈਣ ਲਈ ਲਾਈਨ ਲੱਗੀ ਪਈ ਆ। ਆਹ ਦੇਖ ਸਕਦੇ ਹੋ।
ਗਰਮੀ ਬਹੁਤ ਹੋਈ ਪਈ ਆ ਮਿੱਤਰੋ, ਗਰਮੀ ਬਹੁਤ ਹੈ।
ਹੁਣ ਆਪਾਂ ਆ ਗਏ ਭਾਦਸੋਂ ਵਾਲੇ ਰੋਡ ਤੇ, ਜਿਹੜੀ ਭਾਦਸੋਂ ਨੂੰ ਸੜਕ ਜਾਂਦੀ ਹੈ ਇੱਥੋਂ ਰੈਸਲ ਤੋਂ ਭਾਦਸੋਂ ਨੂੰ, ਤੇ ਅੱਗੇ ਭਾਦਸੋਂ ਆ ਜਾਂਦਾ। ਤੇ ਰੈਸਲ ਔਰ ਭਾਦਸੋਂ ਦੇ ਵਿਚਾਲੇ ਹੈ ਇਹ ਜੀ ਰਾਣੀ ਧੀ ਦਾ ਪਿੰਡ ਰੈਸਲ ਤੱਕ, ਹਨਾ ਜੀ। ਰੈਸਲ ਦੀ ਉਹਦੇ ਚ ਆਉਂਦੀ ਹੈ ਇਹ ਜਗ੍ਹਾ। ਤੇ ਭੀੜ ਆ ਚਾਰੇ ਪਾਸੇ, ਨਾਭੇ ਵਾਲੀ ਭੀੜ ਨਾਲ ਹੀ ਮਿਲਦੀ ਹੈ ਇਹ ਨਾਲ। ਤੇ ਲਾਣੇਦਾਰ ਸਾਹਿਬ ਇੱਧਰ ਕਰੇ ਠੰਡਾ, ਤੇ ਇੱਧਰ ਠੰਡੇ ਪਾਣੀ ਦੀ ਜਲ ਦੀ ਸੇਵਾ ਲੱਗੀ ਹੋਈ ਆ।
ਵਾਹ ਜੀ ਵਾਹ।
ਪਾਣੀ ਪੀਨੇ ਆਪਾਂ ਠੰਡਾ ਪਾਣੀ।
ਆਜੋ ਮੇਰਾ ਵੀਰ, ਠੰਡੇ ਮਿੱਠੇ ਜਾਂਦੇ ਸੀ ਫਿਰ ਫ੍ਰੀ ਸੇਵਾ।
ਆ ਜਾਓ ਆ ਜਾਓ, ਪਾਣੀ ਪੀਏ।
ਆਜੋ ਮਾਤਾ ਜੀ, ਆਜੋ ਭੈਣ ਜੀ, ਠੰਡਾ ਮਿੱਠਾ ਜਲ ਜ਼ਰੂਰ ਛਕ ਕੇ ਜਾਓ ਜੀ। ਆਜੋ ਮਾਤਾ ਜੀ, ਆਜੋ, ਠੰਡਾ ਮਿੱਠਾ ਜਲ ਜ਼ਰੂਰ ਛਕ ਕੇ ਜਾਓ ਜੀ।
ਲਓ ਜੀ, ਪਾਇਓ।
ਲਿਆ ਜੀ, ਲਿਆਓ ਗਲਾਸ। ਵਾਹ ਜੀ ਵਾਹ। ਗੁਰਮੀਤ ਸਿੰਘ ਜੀ।
ਲਓ ਜੀ, ਇੱਧਰ ਆਪਣੇ ਪਿੰਡ ਵਾਲੇ ਤਾਏ ਜੀ ਦੀ ਵੀ ਸ਼ਾਪ ਲੱਗੀ ਹੋਈ ਹੈ ਜੀ। ਨੂਣ ਲੈ ਕੇ ਜਾਓ, ਰੜਕੇ ਲੈ ਕੇ ਜਾਓ। ਤੇ ਹੋਰ ਕੀ ਨੇ? ਖਿੱਲਾਂ ਨੇ, ਖਿੱਲਾਂ, ਪਤਾਸੇ, ਨੂਣ। ਓਕੇ, ਲਓ ਜੀ, ਹੁਣ ਅਸੀਂ ਚੱਲਦੇ ਹਾਂ। ਇੱਧਰ ਖਿੱਲਾਂ ਦੀਆਂ ਵੀ ਰੇਹੜੀਆਂ ਲੱਗੀਆਂ ਹੋਈਆਂ ਨੇ। ਆ ਜਾਓ, ਚੱਲਿਓ। ਜਿੰਨਾ ਇਕੱਠ ਘਟ ਰਿਹਾ ਉਨਾ ਹੀ ਵੱਧ ਰਿਹਾ, ਦੇਖ ਸਕਦੇ ਹੋ ਹੁਣ ਤੁਸੀਂ। ਹੁਣ ਆਪਾਂ ਜਾ ਰਹੇ ਹਾਂ ਤੇ ਹੋਰ ਵੀ ਪਿੰਡਾਂ ਦੇ ਸਾਨੂੰ ਮਿਲ ਰਹੇ ਨੇ ਤੇ ਭੀੜ ਕਾਫੀ ਹੈ। ਸਾਰੇ ਹਾਕਾਂ ਮਾਰ ਰਹੇ ਨੇ, ਇੱਧਰ ਕੁਲਫੀ ਲੈ ਲਓ, ਕੋਈ ਕਹਿੰਦਾ ਆਹ ਚੀਜ਼ ਲੈ ਲਓ। ਇਹ ਮੇਲੇ ਨੇ ਮਿੱਤਰੋ, ਵਾਰ-ਵਾਰ ਨਹੀਂ ਆਉਣੇ ਮਿਲ ਦੁਨੀਆ ਤੇ। ਚਾਰ ਦਿਨਾਂ ਦਾ ਮੇਲਾ ਜ਼ਿੰਦਗੀ ਦਾ, ਕਹਿੰਦਾ ਬੰਦਾ ਮੁੱਕ ਜਾਂਦਾ, ਸਭ ਕੁਝ ਮੁੱਕ ਜਾਂਦਾ। ਇੱਧਰ ਸਰਦਾਈ ਚੱਲਦੀ ਆ, ਐਨਕਾਂ। ਚਲੋ ਜੀ, ਚੱਲ ਰਹੇ ਆ ਹੌਲੀ ਹੌਲੀ। ਘੱਟ ਘੱਟ ਕਿਲੋਮੀਟਰ ਤੇ ਖੜਾ ਆਪਣਾ ਮੋਟਰਸਾਈਕਲ ਉਹ। ਲਾਣੇਦਾਰ ਸਾਹਿਬ ਝੋਲਾ ਘੁਮਾਉਂਦੇ ਜਾਂਦੇ ਨੇ। ਕੋਈ ਠੰਡਾ ਪੀ ਰਿਹਾ, ਕੋਈ ਜਲੇਬੀਆਂ ਖਾ ਰਿਹਾ, ਕੋਈ ਕੁਛ ਕਰ ਰਿਹਾ, ਤੇ ਸਭ ਆਪੋ ਆਪਦਾ ਇੰਜੋਏ ਕਰ ਰਹੇ ਨੇ। ਇੱਧਰ ਖੜੇ ਨੇ ਮੋਟਰਸਾਈਕਲ ਪਹਿਲਾਂ, ਦੇਖ ਸਕਦੇ ਹੋ ਤੁਸੀਂ। ਗੱਡੀਆਂ ਬੰਦ ਕਰਨੀਆਂ ਚਾਹੀਦੀਆਂ ਨੇ, ਭੀੜ ਕਾਫੀ ਹੋ ਜਾਂਦੀ ਹੈ, ਤੁਰਨ ਵਾਲਿਆਂ ਨੂੰ ਔਖਾ ਬਹੁਤ ਹੁੰਦਾ ਫਿਰ।
ਲੋ ਵੀ ਮਿੱਤਰੋ, ਹੁਣ ਘਟ ਗਿਆ ਰਸ ਤੇ ਪਿੱਛੋਂ ਨਿਕਲਿਆ ਇਹ ਭੀੜ ਆਪਾਂ ਸਾਰੀ ਦੇਖ ਸਕਦੇ ਹਾਂ, ਪਿੱਛੇ ਕਿੰਨੀ ਭੀੜ ਹੈ। ਤੇ ਹੁਣ ਦੁਕਾਨਾਂ ਟਾਮੀਆਂ ਟਾਮੀਆਂ ਇੱਧਰ ਰਹਿ ਗਈਆਂ ਤੇ ਮੋਟਰਸਾਈਕਲ ਵੀ ਬਹੁਤ ਖੜੇ ਨੇ। ਤੇ ਹੁਣ ਸੀਟ ਜੀ ਮਿਲੀ ਉਰੇ ਆ ਕੇ। ਤੇ ਮੌਸਮ ਵੀ ਉੱਪਰੋਂ ਖਰਾਬ ਲੱਗਦਾ ਮੈਨੂੰ ਅੱਜ। ਘੈਂਟ ਸੀ ਮੇਲਾ ਅੱਜ ਪੂਰਾ, ਠੀਕ ਹੈ। ਉਹ ਬੈਠਾ ਬਾਂਦਰ ਘੈਂਟ ਐਂ ਜਿਹੜੇ ਬੈਠੇ ਨੇ, ਕਹਿੰਦਾ ਕੀ ਆ ਗਿਆ ਉਰੇ। ਇਹਨਾਂ ਨੂੰ ਭੀੜ 'ਚ ਬੰਦੇ ਦੇਖਦੇ ਨੇ, ਦੇਖ ਇਹਨਾਂ ਦੇ ਨਜ਼ਾਰੇ ਨੇ। ਉਹ ਯਾਰ ਗੱਡੀ ਵਾਲਾ ਕਿੱਧਰ ਗੱਡੀ ਕਰੀ ਜਾਂਦਾ, ਆਹ ਔਖਾ ਹੋ ਜਾਂਦਾ ਯਾਰ ਮੇਲਿਆਂ ਦੇ ਵਿੱਚ। ਕਿਤੇ ਪਾਸੇ ਆਟੋ ਚੱਲਦੇ ਆ।
ਹਾਂਜੀ ਮਿੱਤਰੋ, ਕਿਵੇਂ ਲੱਗਿਆ ਤੁਹਾਨੂੰ ਅੱਜ ਦਾ ਬਲੌਗ ਰਾਣੀ ਧੀ ਦੇ ਮੇਲੇ ਦਾ? ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਓ ਕਿੱਥੋਂ ਕਿੱਥੋਂ ਤੁਸੀਂ ਦੇਖਿਆ ਅੱਜ ਦਾ ਬਲੌਗ। ਤੇ ਹੁਣ ਧੰਨਵਾਦ ਜੀ, ਤੇ ਬਲੌਗ ਦੇਖਣ ਵਾਸਤੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਲਿਓ।